Diwali ਨੂੰ ਤਰੀਕੇ ਨਾਲ ਮਨਾਓ, ਇਹਨੂੰ ਗੈਂਬਲਿੰਗ ਨਾ ਕਰੋ, ਆਨਲਾਈਨ Lottery ਨਾ ਪਾਓ, ਇੱਕ ਅੱਧੀ Lottery ਆਪਣੇ ਜੇਬ ਦੇ ਅਨੁਸਾਰ ਪਾਓ। ਜੇ Lottery ਖਰੀਦਣੀ ਹੈ ਤੇ ਮੇਰੇ ਕੋਲ ਨਹੀਂ ਆ ਸਕਦੇ ਤੇ ਕਿਸੇ ਅੱਛੇ ਦੁਕਾਨਦਾਰ ਤੋਂ ਲੈ ਲਓ ਤੇ ਰਿਜ਼ਲਟ ਵੀ ਆ ਕੇ ਸਰਕਾਰੀ ਗਜਟ ਵਿੱਚ ਹੀ ਮਿਲਾਓ, ਆਨਲਾਈਨ ਅਨਨੋਨ ਬੰਦਿਆਂ ਤੋਂ ਨਾ ਜਾਓ। ਇਹ ਨੰਬਰ ਡਿਸਪਲੇ ਨੇ, ਇਹਨਾਂ ਤੇ 24 ਤੋਂ 48 ਘੰਟੇ ਸੀਜ਼ਨ ਚ ਲੱਗ ਜਾਂਦੇ ਨੇ। ਕੁਝ ਲੋਕ ਆ ਕੇ ਇੱਥੇ ਵੀ ਸਾਨੂੰ ਬੋਲਦੇ ਨੇ ਕਿ ਰਿਪਲਾਈ ਨਹੀਂ ਆਇਆ। ਭਾਈ 10,000 ਬੰਦਿਆਂ ਨੂੰ ਰਿਪਲਾਈ ਘੰਟਿਆਂ 'ਚ ਨਹੀਂ ਹੋ ਸਕਦਾ, ਟਾਈਮ ਲੱਗਦਾ। ਇਹ ਰਸ਼ ਤੁਸੀਂ ਦੇਖ ਰਹੇ ਹੋ, ਇਹੀ ਰਸ਼ ਤੁਹਾਨੂੰ 48 ਨੰਬਰ ਦੁਕਾਨ ਤੇ ਮਿਲੂਗਾ। ਸਮਰਾਲਾ ਚੌਂਕ ਲੁਧਿਆਣੇ ਵਿਖੇ ਖੋਲੀ ਹੈ, ਇੱਕ ਦੁੱਗਰੀ ਵਿਖੇ ਬ੍ਰਾਂਚ ਹੈ। ਲੋਕਾਂ ਦੇ ਨੇੜੇ ਜਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਲਦ ਤੋਂ ਜਲਦ Lottery ਦੀ ਜਾਣਕਾਰੀ ਮਿਲ ਸਕੇ।
ਕਿਹੜੇ ਬੰਦੇ ਨੂੰ Lottery ਪਾਣੀ ਚਾਹੀਦੀ ਹੈ? ਜਿਵੇਂ ਕਈ ਲੋਕ ਆਪਣੀ ਸਾਰੀ ਪੂੰਜੀ ਕਈ ਵਾਰੀ ਲਾਟਰੀਆਂ ਦੇ ਵਿੱਚ ਲਗਾ ਦਿੰਦੇ ਹੁੰਦੇ ਨੇ, ਕਿਸ ਤਰੀਕੇ ਨਾਲ Lottery ਪਾਣੀ ਚਾਹੀਦੀ ਹੈ?
18 ਸਾਲ ਤੋਂ ਵੱਡਾ ਹੀ ਪਾ ਸਕਦਾ, 18 ਤੋਂ ਥੱਲੇ ਦਾ ਦਾਵਾ ਵੀ ਨਹੀਂ ਹੁੰਦਾ। ਬਾਕੀ Lottery ਉਹਨੂੰ ਪਾਣੀ ਚਾਹੀਦੀ ਹੈ ਜਿਹਦੇ ਘਰ 'ਚ ਦੋ ਦਾਣੇ ਐਕਸਟਰਾ ਪਏ ਹੋਣ। ਜੇ ਆਪਣੇ ਕੋਲ 500 1000 ਰੁਪਏ ਹੀ ਹੈਗਾ ਘਰ 'ਚ ਤੇ ਆਪਾਂ Lottery ਨਾ ਮਨਾਈਏ, ਉਹ ਜ਼ਰੂਰਤ ਲਈ ਪੈਸਾ ਰੱਖੀਏ।
ਸਰ, ਜਿਸ ਤਰੀਕੇ ਨਾਲ ਹੁਣ ਜਿੰਨੇ ਵੀ ਇਨਾਮ ਨੇ, ਜਦੋਂ ਡਰਾ ਨਿਕਲਣਾ ਹੈ, ਜਿਹੜਾ ਵੀ ਵਿਨਰ ਹੋਊਗਾ ਉਸ ਦਾ ਫਿਰ ਅੱਗੇ ਪ੍ਰੋਸੈਸ ਕੀ ਰਹਿੰਦਾ, ਕਿੰਨੀ ਦੇਰ ਦੇ ਵਿੱਚ ਉਹਨੂੰ ਪੈਸੇ ਆ ਜਾਂਦੇ?
ਪਿਛਲੀ ਵਾਰੀ ਵੀ 3 ਕਰੋੜ ਦਾ ਇਨਾਮ ਆਇਆ ਸੀ, ਉਹਨੂੰ ਜਲਦੀ ਮਿਲ ਗਿਆ ਸੀ। Diwali ਤੇ ਮੇਰੀ ਵੇਚੀ ਟਿਕਟ ਸੀ। ਪੰਜਾਬ ਗਵਰਨਮੈਂਟ ਦਾ ਕਈ ਵਾਰੀ ਪੇਮੈਂਟ 1.5 ਮਹੀਨੇ 'ਚ ਵੀ ਆ ਜਾਂਦੀ ਹੈ, ਕਈ ਵਾਰੀ ਅੱਧਾ ਇੱਕ ਮਹੀਨਾ ਵੱਧ ਲੱਗ ਜਾਂਦਾ।
Jan Hetaishi, TRP नहीं भरोसा आपका।
Diwali ਬਹੁਤ ਨੇੜੇ ਹੈ ਤੇ Diwali ਤੇ ਲੋਕ ਲਾਟਰੀਜ਼ ਬਹੁਤ ਪਾਉਂਦੇ ਨੇ, ਤਾਂ ਸਰਕਾਰ ਦੇ ਵੀ ਕਈ ਡਰਾਅ ਨਿਕਲਦੇ ਹੁੰਦੇ ਨੇ, Diwali ਬੰਪਰ ਅਤੇ ਹੋਰ ਵੀ ਬਹੁਤ ਸਾਰੇ ਤਰ੍ਹਾਂ ਦੀਆਂ ਇੱਦਾਂ ਦੀਆਂ ਲਾਟਰੀਜ਼ ਜਿਹੜੀਆਂ ਨੇ ਨਿਕਲਦੀਆਂ ਨੇ। ਤਾਂ ਬਹੁਤ ਸਾਰੇ ਲੋਕ ਇਸ ਸੀਜ਼ਨ ਦੇ ਵਿੱਚ ਪਾਉਂਦੇ ਨੇ Lottery ਤੇ, ਪਰ ਕਈ ਲੋਕਾਂ ਦੇ ਨਾਲ ਸਕੈਮ ਵੀ ਬਹੁਤ ਹੋ ਜਾਂਦਾ ਹੈ। ਤਾਂ ਅਸੀਂ ਇਸ ਸਮੇਂ ਲੁਧਿਆਣੇ ਦੇ ਵਿੱਚ ਗਾਂਧੀ ਬ੍ਰਦਰਸ ਤੇ ਮੌਜੂਦ ਹਾਂ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਇਸ ਟਾਈਮ Diwali ਤੇ ਕਿਹੜੇ ਕਿਹੜੇ ਡਰਾਅ ਚੱਲ ਰਹੇ ਨੇ, ਲੋਕ ਕਿਸ ਤਰੀਕੇ ਦੇ ਨਾਲ ਫਰਾਡ ਦਾ ਸ਼ਿਕਾਰ ਵੀ ਹੋ ਰਹੇ ਨੇ, ਕਿਉਂਕਿ ਲਾਟਰੀਆਂ ਦੇ ਨਾਂ ਤੇ ਬਹੁਤ ਲੋਕਾਂ ਦੇ ਨਾਲ ਫਰਾਡ ਵੀ ਹੁੰਦੇ ਨੇ। ਸਰ, ਬਹੁਤ ਸਾਰੇ ਲੰਬੇ ਸਮੇਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ, ਬਹੁਤ ਤੁਹਾਡੇ ਇਨਾਮ ਵੀ ਨਿਕਲਦੇ ਨੇ। Diwali ਦਾ ਹੁਣ ਸੀਜ਼ਨ ਆਇਆ, Diwali ਤੇ ਬਹੁਤ ਸਾਰੇ ਲੋਕਾਂ ਨੂੰ ਸ਼ੌਂਕ ਵੀ ਹੁੰਦਾ ਲਾਟਰੀਆਂ ਪਾਉਣ ਦਾ। ਇਸ ਟਾਈਮ ਕਿਹੜੇ ਕਿਹੜੇ ਡਰਾਅ, ਕਿੰਨੇ ਕਿੰਨੇ ਕਰੋੜਾਂ ਦੇ ਡਰਾਅ ਜਿਹੜੇ ਨੇ ਉਹ ਚੱਲ ਰਹੇ ਨੇ?
ਦੇਖੋ, ਸਭ ਤੋਂ ਪਹਿਲਾਂ Diwali ਬੰਪਰ ਹੈ ਪੰਜਾਬ ਸਰਕਾਰ ਦੀ। ਪਿਛਲਾ Diwali ਦਾ ਇਨਾਮ ਵੀ ਸਾਡੇ ਕੋਲ ਆਇਆ ਸੀ, ਤੁਸੀਂ ਸ਼ਾਇਦ ਇੰਟਰਵਿਊ ਵੀ ਕੀਤੀ ਸੀ। ਇਸ ਵਾਰੀ 11 ਕਰੋੜ ਰੁਪਏ ਦਾ ਇਨਾਮ ਹੈ, ਟਿਕਟ ਸਿਰਫ 500 ਰੁਪਏ ਦੀ ਹੈ। ਦੂਸਰੇ ਤਿੰਨ ਇਨਾਮ ਨੇ 1-1 ਕਰੋੜ ਰੁਪਏ ਦੇ, ਤੁਸੀਂ ਡਿਸਪਲੇ ਦਿਖਾ ਦੇਣਾ ਟਿਕਟਾਂ ਦੀ। ਤੇ ਤਿੰਨ ਇਨਾਮ ਤੋਂ ਬਾਅਦ ਤਿੰਨ 50 ਲੱਖ ਦੇ, 9 ਇਨਾਮ 10 ਲੱਖ ਦੇ, 9 ਇਨਾਮ 5 ਲੱਖ ਦੇ, ਬਥੇਰੇ ਹੋਰ ਵੀ ਇਨਾਮ ਨੇ। 31 ਅਕਤੂਬਰ ਨੂੰ ਡਰਾ ਹੈ, 500 ਰੁਪਏ ਦੀ ਕੀਮਤ ਹੈ ਟਿਕਟ ਦੀ। ਤੇ ਪਹਿਲੀ ਤਰੀਕ ਨੂੰ 200 ਰੁਪਏ ਵਾਲੀ Lottery, ਦੋਨੋਂ ਪੰਜਾਬ ਸਰਕਾਰ ਦੀ Lottery ਹੈ, ਉਹਦਾ ਵੀ ਗਰੰਟਡ ਪ੍ਰਾਈਸ ਹੈ। Diwali ਬੰਪਰ ਐਤਕੀ ABC series ਵਿੱਚ ਆਈ ਹੈ। ਹਾਂ, ਰਹੀ ਗੱਲ, ਤੁਸੀਂ ਰਸ਼ ਦੇਖ ਲਿਆ ਹੋਣਾ ਖਰੀਦਦਾਰਾਂ ਦਾ। ਇਹ ਮੈਂ ਘੱਟੋ ਘੱਟ 200 ਵੀਡੀਓ ਪਾ ਚੁੱਕਿਆ ਕਿ ਫਿਜ਼ੀਕਲ Lottery ਪਾਇਆ ਕਰੋ। ਤੁਸੀਂ ਵੀ ਮੇਰੇ ਇੰਟਰਵਿਊਜ਼ ਲਏ ਹੋਣੇ ਨੇ, ਉਹਦੇ ਵਿੱਚ ਵੀ ਅਵੇਅਰ ਕਰਦਾ। ਲੋਕ ਨਾ ਲੋਭ ਵਿੱਚ ਆ ਜਾਂਦੇ ਨੇ। ਹੁਣ ਅਸੀਂ ਆਪਣੇ ਵੱਲੋਂ ਮੈਟਾ ਕੋਲ ਇੱਕ ਟੂਲ ਲਿਆ, ਘੱਟੋ ਘੱਟ ਅਸੀਂ ਸਟ੍ਰਾਈਕ ਮਾਰ ਕੇ 1000 ਵੀਡੀਓ ਕਰਾ ਚੁੱਕੇ ਹਾਂ।
ਠੀਕ ਹੈ।
ਉਹ ਕੀ ਕਰਦੇ ਨੇ, ਵੀਡੀਓ ਮੇਰੀ ਡਾਊਨਲੋਡ ਕਰਕੇ ਲਾ ਦਿੰਦੇ ਜੀ ਆਪਣੇ ਨੰਬਰ, ਜਦ ਕਿ ਮੇਰੇ ਆਫੀਸ਼ੀਅਲ ਨੰਬਰ ਦੁਕਾਨ ਤੇ ਲਿਖੇ ਹੋਏ ਨੇ।
ਜੀ।
ਠੀਕ ਹੈ, ਮੈਂ ਬਾਰ-ਬਾਰ ਕਹਿਣਾ, ਇਹਨਾਂ ਨੂੰ ਤੁਸੀਂ ਸਕਰੀਨ ਤੇ ਲਾ ਵੀ ਦੇਣਾ।
ਜੀ।
ਠੀਕ ਹੈ, ਉਹਨਾਂ ਨੇ ਦੇਖ ਲਿਆ ਜੀ ਕਿ ਲੋਕ ਅਵੇਅਰ ਤੇ ਬਹੁਤ ਹੋ ਗਏ, ਲੇਕਿਨ ਹੁਣੇ ਵੀ ਤੁਹਾਡੇ ਸਾਹਮਣੇ ਇੱਕ ਸਰਦਾਰ ਜੀ ਆਏ ਨੇ, ਉਹ ਕਰ ਰਹੇ ਨੇ ਕਿ ਤਿੰਨ ਟਿਕਟਾਂ 1200 ਰੁਪਏ ਦੀਆਂ ਲੈ ਲਓ। ਤਿੰਨ ਟਿਕਟਾਂ ਤੇ 1200 ਦੀਆਂ ਮੈਨੂੰ ਨਹੀਂ ਆਉਂਦੀਆਂ, ਸ਼ਾਇਦ 1300 ਦੀਆਂ ਵੀ ਨਹੀਂ ਆਉਂਦੀਆਂ।
ਠੀਕ ਹੈ।
ਉਹ ਲੋਕ ਲਾਲਚ ਵਿੱਚ ਆ ਜਾਂਦੇ ਨੇ ਕਿ ਸਸਤੀ ਮਿਲ ਰਹੀ ਹੈ। ਫਿਰ ਅੱਗੋਂ ਆਉਂਦੇ ਨੇ ਜੀ ਕਿ ਇਹ ਤਿੰਨ ਟਿਕਟਾਂ ਮੈਨੂੰ ਦੇ ਦਿਓ, ਮੈਂ 1200 ਰੁਪਏ ਪਾਤਾ।
ਠੀਕ ਹੈ।
ਪਹਿਲੀ ਗੱਲ ਤੇ ਅਸੀਂ ਪੈਸੇ ਮੰਗਦੇ ਨਹੀਂ ਐਡਵਾਂਸ। ਟਿਕਟ ਦੁਕਾਨ ਤੋਂ ਲਓ, ਦੁਕਾਨ ਤੇ ਪੈਸੇ ਦਿਓ ਤੇ ਟਿਕਟ ਖਰੀਦੋ।
ਠੀਕ ਹੈ।
ਦੂਸਰੀ, ਟਿਕਟ ਦੀ ਫੋਟੋ ਨਾ ਖਰੀਦੋ। ਹੁਣ ਤੇ ਕੰਪਨੀ ਵੀ ਆਪਣੇ ਜਿਹੜੇ ਐਡਵਰਟਾਈਜ਼ਮੈਂਟ ਹੀ ਸਮਝਾਉਂਦੀ ਹੈ ਕਿ ਆਨਲਾਈਨ Lottery ਨਾ ਖਰੀਦੋ, ਟਿਕਟ ਫਿਜ਼ੀਕਲ ਖਰੀਦੋ। 41 ਸਾਲ ਹੋ ਗਏ ਨੇ ਅਸੀਂ, ਸਾਡੇ ਕੋਲ ਤੇ ਫੋਨ ਸੁਣਨ ਦਾ ਟਾਈਮ ਨਹੀਂ ਹੈ, ਅਸੀਂ ਕੀ ਆਨਲਾਈਨ ਵੇਚਣੀਆਂ ਨੇ? ਠੀਕ ਹੈ, ਹੁਣ ਇਹ ਕਹਿ ਦੇਣਾ ਕਿ ਇਹ ਰਸ਼ ਤੁਸੀਂ ਦੇਖ ਰਹੇ ਹੋ, ਇਹੀ ਰਸ਼ ਤੁਹਾਨੂੰ 48 ਨੰਬਰ ਦੁਕਾਨ ਤੇ ਮਿਲੂਗਾ। ਸਮਰਾਲਾ ਚੌਂਕ ਲੁਧਿਆਣੇ ਵਿਖੇ ਖੋਲੀ ਹੈ, ਇੱਕ ਦੁੱਗਰੀ ਵਿਖੇ ਬ੍ਰਾਂਚ ਹੈ। ਲੋਕਾਂ ਦੇ ਨੇੜੇ ਜਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਲਦ ਤੋਂ ਜਲਦ Lottery ਦੀ ਜਾਣਕਾਰੀ ਮਿਲ ਸਕੇ। ਜਿੰਨਾ ਨੇੜੇ ਜਾਵਾਂਗੇ ਲੋਕਾਂ ਦੇ, ਉਹਨਾਂ ਨਾਲ ਫਰਾਡ ਨਹੀਂ ਹੋਏਗਾ। ਇਹੀ ਟਾਰਗੇਟ ਹੈ। ਤੁਹਾਡੀ ਵੀਡੀਓ 'ਚ ਇੱਕ ਆਹਵਾਨ ਕਰਦਾ ਕਿ ਜੋਧਾਂ 'ਚ ਵੀ ਹੈ ਤੇ ਇੱਕ 48 ਨੰਬਰ ਘੰਟਾ ਘਰ 'ਚ ਵੀ ਖੋਲੀ ਹੈ ਦੁਕਾਨ। ਕੋਈ ਵੀ ਯੂਥ Lottery ਦਾ ਕੰਮ ਕਰਨਾ ਚਾਹੁੰਦਾ, ਉਹ ਮੇਰੇ ਕੋਲ ਫ੍ਰੀ ਆਫ ਕਾਸਟ ਟ੍ਰੇਨਿੰਗ ਲੇ। ਜੇ ਉਹ ਕਿਸੇ ਦੂਰ ਸ਼ਹਿਰ ਦਾ ਮੇਰੇ ਨਾਮ ਤੇ ਮੇਰੇ ਬ੍ਰਾਂਡ ਦੇ ਥੱਲੇ ਕੰਮ ਕਰਨਾ ਚਾਹੁੰਦਾ, ਮੇਰੀ ਲੀਗਲ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ, ਜੇ ਉਹ ਪੂਰੀਆਂ ਕਰਦਾ ਹੋਏਗਾ ਤੇ ਕਰ ਸਕਦਾ, ਨਹੀਂ ਤੇ ਮੇਰੇ ਕੋਲ ਟ੍ਰੇਨਿੰਗ ਲੈ ਕੇ ਆਪਣਾ ਕੰਮ ਕਰੇ।
ਠੀਕ ਹੈ।
ਤਾਂ ਕਿ ਮੈਂ ਚਾਹੁੰਦਾ ਕਿ ਜਿੱਥੇ ਥਾਂ ਥਾਂ ਕਾਊਂਟਰ ਲੱਗੇ ਹੋਣ Lottery ਦੇ, ਉੱਥੇ ਪੰਜਾਬ ਗਵਰਨਮੈਂਟ ਨੂੰ ਵੀ ਫਾਇਦਾ ਹੋਏ ਕਿ 40% GST ਇਸ Lottery ਦੇ ਵਿੱਚ। ਠੀਕ ਹੈ, ਔਰ ਰਹੀ ਗੱਲ, ਤੁਹਾਡੇ ਚੈਨਲ ਰਾਹੀਂ ਮੈਂ ਦੱਸ ਰਿਹਾ ਕਿ ਹੁਣ ਮੈਂ ਪ੍ਰਮੋਸ਼ਨਲ ਵੀਡੀਓ ਨਹੀਂ ਬਣਾ ਰਿਹਾ ਅੱਜ ਕੱਲ, ਸਿਰਫ ਇਹੀ ਕਹਿ ਰਿਹਾ ਕਿ ਯੂਥ ਨੂੰ ਜੁੜੇ, ਯੂਥ ਰੋਜ਼ਗਾਰ ਕਰੇ, ਆਪਣੀ ਵੀ ਰੋਟੀ ਕਮਾਵੇ, ਸਰਕਾਰ ਨੂੰ ਉਹਦੀ GST ਲੱਭੇ। ਤੇ ਬਾਕੀ ਰਹੀ ਗੱਲ ਹੈ, Lottery ਖਰੀਦੋ, ਆਪਣੇ ਜੇਬ ਦੇ ਅਨੁਸਾਰ ਖਰੀਦੋ, ਆਨਲਾਈਨ ਤੇ ਕਦੇ ਵੀ ਨਾ ਖਰੀਦੋ। ਆਨਲਾਈਨ ਖਰੀਦ ਲਈ ਤੇ ਤੁਹਾਡੇ ਨਾਲ ਫਰਾਡ ਹੀ ਹੋਣਾ, ਕਿਉਂਕਿ ਟਿਕਟ ਦੀ ਫੋਟੋ ਮਿਲੇਗੀ ਤੇ ਫੋਟੋ ਨਾਲ ਇਨਾਮ ਨਹੀਂ ਮਿਲਦਾ। ਇਹ ਦੇਖੋ ਜੀ ਤੁਸੀਂ, ਇਹ ਜਨਤਾ ਦਾ ਪਿਆਰ ਦੇਖੋ, ਇਹ ਵੀ ਤੇ ਲੋਕ ਨੇ ਜਿਹੜੇ ਆ ਕੇ ਟਿਕਟਾਂ ਖਰੀਦ ਰਹੇ ਨੇ। ਇੱਕ ਦੂਸਰਾ ਸਕੈਮ ਹੁੰਦਾ ਜੀ ਰਿਜ਼ਲਟ ਦਾ।
ਹਾਂ ਬਿਲਕੁਲ।
Lottery ਦੇ ਪਿੱਛੇ ਵੈਬਸਾਈਟ ਦਾ ਲਿੰਕ ਹੁੰਦਾ, YouTube ਦਾ ਲਿਖਿਆ ਹੁੰਦਾ ਵਰਡਸ ਵਿੱਚ ਕਿ ਇਹ YouTube ਤੇ ਜਾਓ, 8 ਵਜੇ ਲਾਈਵ ਦੇਖ ਲਓ। ਲੇਕਿਨ ਜਨਤਾ ਵਿੱਚ ਅਵੇਅਰਨੈਸ ਨਹੀਂ ਹੈ, ਲੈਕ ਆਫ ਐਜੂਕੇਸ਼ਨ ਹੈ। ਸਾਈਬਰ ਫਰਾਡਸ ਬਾਰੇ ਵੀ ਆਪਾਂ ਕਹੀਏ ਤੇ ਸਾਈਬਰ ਫਰਾਡਸ ਹੋਣ ਤੋਂ ਬਾਅਦ ਕਾਰਵਾਈ ਵੀ ਨਹੀਂ ਹੁੰਦੀ।
ਮੈਂ ਆਪਣੇ ਵੱਲੋਂ ਇੱਕ FIR ਵੀ ਕਰਾ ਚੁੱਕਿਆ, ਲੇਕਿਨ ਮੇਰੀ ਇਕੱਲੀ ਇੱਕ ਪਹਿਲ ਕਾਫੀ ਨਹੀਂ ਹੈ।
ਜੀ।
ਜਨਤਾ ਨੂੰ ਅਵੇਅਰ ਹੋਣਾ ਪੈਣਾ, ਗਵਰਨਮੈਂਟ ਨੂੰ ਇਹਦੇ ਅਗੇਂਸਟ ਐਡਵਰਟਾਈਜ਼ਮੈਂਟ ਕਰਨੀ ਚਾਹੀਦੀ ਹੈ Lottery ਦੀ, ਜਿਵੇਂ ਫਰਾਡ ਹੁੰਦੇ ਕੰਪਨੀ ਦੇ ਸ਼ੁਰੂ ਹੋ ਚੁੱਕੀ ਹੈ। ਜਿੱਥੇ ਮੈਂ ਤੁਹਾਡੀ ਵੀਡੀਓ ਮਾਰਫਤ ਕਰਨਾ, ਜਿੱਥੇ Lottery ਦੀ ਅਖਬਾਰ 'ਚ ਐਡ ਆਉਂਦੀ ਹੈ, ਉੱਥੇ ਅਵੇਅਰਨੈਸ ਦਾ ਵੀ ਇੱਕ ਲਾਈਨ ਲਿਖਣੀ ਚਾਹੀਦੀ ਹੈ, ਜੋ ਕਿ ਨਹੀਂ ਲਿਖੀ ਜਾ ਰਹੀ। ਅਗਰ ਹੋ ਸਕੇ ਤੁਸੀਂ ਵੀ ਉਹਨਾਂ ਨੂੰ ਮਿਲੋ ਤੇ ਇਹ ਜ਼ਿਕਰ ਜ਼ਰੂਰ ਕਰਨਾ।
ਇੱਕ ਇਹ ਵੀ ਦੱਸੋ, ਜਿਵੇਂ ਕਿਹੜੇ ਬੰਦੇ ਨੂੰ Lottery ਪਾਣੀ ਚਾਹੀਦੀ ਹੈ? ਜਿਵੇਂ ਕਈ ਲੋਕ ਆਪਣੀ ਸਾਰੀ ਪੂੰਜੀ ਕਈ ਵਾਰੀ ਲਾਟਰੀਆਂ ਦੇ ਵਿੱਚ ਲਗਾ ਦਿੰਦੇ ਹੁੰਦੇ ਨੇ, ਕਿਸ ਤਰੀਕੇ ਨਾਲ Lottery ਪਾਣੀ ਚਾਹੀਦੀ ਹੈ?
18 ਸਾਲ ਤੋਂ ਵੱਡਾ ਹੀ ਪਾ ਸਕਦਾ, 18 ਤੋਂ ਥੱਲੇ ਦਾ ਦਾਵਾ ਵੀ ਨਹੀਂ ਹੁੰਦਾ, ਕਿਉਂਕਿ ਉਹ ਟੀਨੇਜਰਸ ਵਾਲੀ ਗੱਲ ਆ ਜਾਂਦੀ ਹੈ ਨਾ, ਬਾਲਿਕ ਨਹੀਂ ਹੁੰਦਾ। ਤੇ ਬਾਕੀ Lottery ਉਹਨੂੰ ਪਾਣੀ ਚਾਹੀਦੀ ਹੈ ਜਿਹਦੇ ਘਰ 'ਚ ਦੋ ਦਾਣੇ ਐਕਸਟਰਾ ਪਏ ਹੋਣ। ਜੇ ਆਪਣੇ ਕੋਲ 500 ਹਜ਼ਾਰ ਰੁਪਏ ਹੀ ਹੈਗਾ ਘਰ 'ਚ, ਤੇ ਆਪਾਂ Lottery ਨਾ ਬਣਾਈਏ, ਉਹ ਜ਼ਰੂਰਤ ਲਈ ਪੈਸਾ ਰੱਖੀਏ। Lottery ਮਤਲਬ ਇਹ ਲਾਲਚ ਨਾ ਕਰੋ ਕਿ ਮੈਂ ਜ਼ਿਆਦਾ ਕੁਆਂਟੀਟੀ 'ਚ ਖਰੀਦ ਲਾਂ, ਮੇਰਾ ਲੱਗ ਜਾਊਗਾ। ਮੈਂ ਤੁਹਾਨੂੰ ਇੱਕ ਗੱਲ ਕਰਦਾ, ਜੇ ਤੁਸੀਂ 100 ਟਿਕਟਾਂ ਦੇ ਬੰਡਲ 'ਚ ਮੈਂ ਇੱਕ ਟਿਕਟ ਲੈ ਲਈ ਹੈ ਨਾ, ਤੇ ਤੁਸੀਂ 99 ਲੈ ਲਈਆਂ ਨੇ, ਤੇ ਮੇਰਾ ਵੀ ਓਨਾ ਹੀ ਚਾਂਸ ਹੈ ਜਿੰਨਾ ਤੁਹਾਡਾ ਚਾਂਸ ਹੈ। It's a game of luck. ਕਦੇ ਕੋਈ ਟ੍ਰਿਕ ਨਹੀਂ ਚੱਲਣੀ, ਕੋਈ ਸਿਫਾਰਿਸ਼ ਨਹੀਂ ਚੱਲਣੀ, ਕੋਈ ਜ਼ਿਆਦਾ ਖਰੀਦ ਕੇ ਤੁਹਾਡਾ ਚਾਂਸ ਨਹੀਂ ਵੱਧਦਾ, ਇਹ ਯਾਦ ਰੱਖਣਾ। ਇੰਨਾ ਕੀ ਕਹਿਣਾ ਚਾਹੁੰਦਾ।
ਜੀ ਸਰ, ਜਿਸ ਤਰੀਕੇ ਨਾਲ ਹੁਣ ਜਿੰਨੇ ਵੀ ਇਨਾਮ ਨੇ, ਜਦੋਂ ਡਰਾ ਨਿਕਲਣਾ ਹੈ, ਜਿਹੜਾ ਵੀ ਵਿਨਰ ਹੋਊਗਾ ਉਸ ਦਾ ਫਿਰ ਅੱਗੇ ਪ੍ਰੋਸੈਸ ਕੀ ਰਹਿੰਦਾ, ਕਿੰਨੀ ਦੇਰ ਦੇ ਵਿੱਚ ਉਹਨੂੰ ਪੈਸੇ ਆ ਜਾਂਦੇ ਨੇ?
ਪਿਛਲੀ ਵਾਰੀ ਵੀ 3 ਕਰੋੜ ਦਾ ਇਨਾਮ ਆਇਆ ਸੀ, ਉਹਨੂੰ ਜਲਦੀ ਮਿਲ ਗਿਆ ਸੀ। Diwali ਤੇ ਮੇਰੀ ਵੇਚੀ ਟਿਕਟ ਸੀ। ਪੰਜਾਬ ਗਵਰਨਮੈਂਟ ਦਾ ਕਈ ਵਾਰੀ ਪੇਮੈਂਟ 1.5 ਮਹੀਨੇ 'ਚ ਵੀ ਆ ਜਾਂਦੀ ਹੈ, ਕਈ ਵਾਰੀ ਅੱਧਾ ਇੱਕ ਮਹੀਨਾ ਵੱਧ ਲੱਗ ਜਾਂਦਾ, ਕਿਉਂਕਿ ਟਿਕਟ ਜਮ੍ਹਾਂ ਕਰਾਉਣ ਦਾ ਹੀ ਪ੍ਰੋਸੈਸ ਇੱਕ ਮਹੀਨੇ ਦਾ। ਉਸ ਤੋਂ ਬਾਅਦ ਟਿਕਟ ਲੈਬ ਟੈਸਟ ਨੂੰ ਹੋਣ ਜਾਂਦੀ ਹੈ। ਇਹਨਾਂ ਦੇ ਪ੍ਰੈਸ ਵਗੈਰਾ 'ਚ ਜੋ ਟਰਮਸ ਐਂਡ ਕੰਡੀਸ਼ਨਸ, ਕੁਛ ਇਹਨਾਂ ਨੇ ਕਲਰ ਕੋਡਸ ਰੱਖੇ ਹੁੰਦੇ ਨੇ, ਉਹਨਾਂ ਕੋਲ ਹੀ ਹੁੰਦੇ ਨੇ। ਕੋਈ ਚੀਜ਼ ਪਾ ਕੇ ਕੈਮੀਕਲ ਉਹਦਾ ਕਲਰ ਬਦਲ ਜਾਏ, ਉਹਦੇ ਬਾਰੇ ਇੰਨੀ ਜਾਣਕਾਰੀ ਸਾਨੂੰ ਨਹੀਂ ਹੁੰਦੀ। ਹਾਂ, Lottery ਅਗਰ ਤੁਸੀਂ ਫਿਜ਼ੀਕਲ ਖਰੀਦੀ ਹੈ ਤੇ ਤੁਹਾਨੂੰ ਇਨਾਮ ਮਿਲਣ ਨੂੰ 10-5 ਦਿਨ ਘੱਟ ਵੱਧ ਲੱਗ ਸਕਦੇ ਨੇ, ਇਨਾਮ ਨਾ ਮਿਲੇ ਏਦਾਂ ਕਦੇ ਨਹੀਂ ਹੋ ਸਕਦਾ।
ਅੱਛਾ, ਮਤਲਬ ਜਿੰਨੇ ਵੀ ਜਣਿਆਂ ਦੀ ਹੁਣ ਤੱਕ ਲਾਟਰੀਆਂ ਨਿਕਲੀਆਂ, ਸਾਰਿਆਂ ਨੂੰ ਲਗਭਗ 2 ਮਹੀਨਿਆਂ ਦੇ ਅੰਦਰ ਅੰਦਰ ਇਨਾਮ ਦੀ ਰਾਸ਼ੀ ਮਿਲ ਗਈ ਹੈ।
ਇੱਕ ਵਾਰੀ ਸ਼ਾਇਦ ਮਤਲਬ ਫਾਈਲ ਫੁਈਲ ਕੋਈ ਅਫਸਰ ਸਾਹਿਬ ਕਰਕੇ ਅੜੀ ਸੀ, ਉਹ 15 ਕੁ ਦਿਨ ਵੱਧ ਲੱਗ ਗਏ ਸੀ। ਕਈਆਂ ਨੂੰ ਮਹੀਨੇ 'ਚ ਵੀ ਮਿਲਦੀ ਦੇਖੀ ਆ ਮੈਂ ਪੇਮੈਂਟ।
ਹਾਂ, ਪਰ ਮਿਲਦਾ ਜ਼ਰੂਰ ਆ।
ਬਿਲਕੁਲ ਜੀ।
ਹਾਂ, ਹੁਣ ਜਿਸ ਤਰੀਕੇ ਨਾਲ ਇਹ ਪੰਜਾਬ ਸਰਕਾਰ ਦੀਆਂ ਲਾਟਰੀਆਂ ਹੁੰਦੀਆਂ, ਜਿਹੜੀ ਫਿਜ਼ੀਕਲ Lottery ਇੱਥੋਂ ਲੈ ਕੇ ਜਾਂਦੇ ਨੇ, ਉਹ ਉਸ ਦੇ ਵਿੱਚ ਤਾਂ ਨਹੀਂ ਕੋਈ ਸਕੈਮ ਹੋ ਸਕਦਾ?
ਫਿਜ਼ੀਕਲ 'ਚ ਕੀ ਸਕੈਮ ਕਰ ਲੇਗਾ ਕੋਈ? ਟਿਕਟ ਤੁਹਾਡੇ ਕੋਲ ਹੈ, ਤੁਹਾਡਾ ਇਨਾਮ ਲੱਗ ਗਿਆ, ਤੁਹਾਡੀ ਟਿਕਟ ਗੁੰਮ ਹੋ ਗਈ ਤੇ ਦਾਵਾ ਨਹੀਂ ਹੋਣਾ। ਫੋਟੋ ਹੈਗੀ, ਕੋਈ ਵੈਲਿਊ ਨਹੀਂ, ਇਹੀ ਸਮਝਾਈ ਜਾਂਦਾ। ਟਿਕਟ ਹੋਣੀ ਚਾਹੀਦੀ ਹੈ, ਕੁਝ ਲੀਗਲ ਕਾਗਜ਼ ਲੱਗਦੇ ਨੇ, ਉਹ ਸਾਰੇ ਹੀ ਮੌਕੇ ਤੇ ਦੱਸ ਦਿੰਦੇ ਆ ਲੋਕਾਂ ਨੂੰ, ਕਿਉਂਕਿ ਜੇ ਹੁਣੇ ਦੱਸਿਆ ਨਾ ਤੇ ਆਨਲਾਈਨ ਲੈਣ ਵਾਲੇ ਨੇ ਇਹੀ ਕਹੀ ਜਾਣਾ, ਇਹ ਕਾਗਜ਼ ਮਨਮੀਤ ਜੀ ਬੋਲਦੇ ਨੇ।
ਹਾਂ ਹਾਂ, ਜਿਸ ਤਰੀਕੇ ਨਾਲ ਸਾਲ ਦੀ ਸ਼ੁਰੂਆਤ ਹੋਈ ਸੀਗੀ ਤਾਂ ਬੰਪਰ ਤੁਹਾਡੀਆਂ ਲਾਟਰੀਆਂ ਜਿਹੜੇ ਉਹਨਾਂ ਦੇ ਡਰਾ ਨਿਕਲੇ ਸੀਗੇ, ਤਾਂ ਹਾਂ ਇਸ ਸਾਲ ਵੀ ਉਮੀਦ ਹੈਗੀ ਹੈ ਕਿ Diwali ਤੇ, ਪਿਛਲੀ Diwali ਵੀ ਤੁਹਾਡਾ ਵਿੱਚ ਹੀ ਟਿਕਟ ਦਾ ਡਰਾ ਨਿਕਲਿਆ ਸੀ, ਐਤਕੀ ਵੀ ਨਿਕਲੇਗਾ?
ਉਹ ਮੌਕੇ ਤੇ ਦੱਸਾਂਗੇ। 1 ਕਰੋੜ ਰੁਪਏ ਦਾ ਨਿਕਲਿਆ ਇਸ ਸਾਲ। ਥੋੜਾ ਜਿਹਾ ਮੈਂ ਕਹਾਂਗਾ ਕਿ ਥੋੜੇ ਕਿਸਮਤ ਦੇ ਸਿਤਾਰੇ ਵਿੱਚ ਵਿੱਚ ਗੜਬੜਾਏ ਵੀ ਸੀ, ਕਿਉਂਕਿ ਮੇਰੇ ਕੋਲ ਦੋ ਇਨਾਮ 3 ਕਰੋੜ ਰੁਪਏ ਦੇ ਅਨਸੋਲਡ ਹੋ ਚੁੱਕੇ ਨੇ, ਸੇਲ ਘੱਟ ਹੋਣ ਕਰਕੇ ਪੰਜਾਬ 'ਚ ਹੜ੍ਹ ਆ ਗਏ। ਉਸੇ ਦਰਮਿਆਨ ਦੋ ਇਨਾਮ 1.5 ਕਰੋੜ ਦੇ ਅਨਸੋਲਡ ਹੋ ਗਏ।
ਅੱਛਾ।
ਇੱਕ ਵਾਰੀ ਜਦ ਲੜਾਈ ਲੱਗ ਗਈ, ਸੇਲ ਨਹੀਂ ਹੋਈ, ਇੱਕ ਵਾਰੀ ਇੱਧਰ ਤੇ ਇੱਕ ਇਨਾਮ 50 ਲੱਖ ਦਾ ਅਨਸੋਲਡ ਹੋਇਆ।
ਅੱਛਾ।
ਤੇ ਇਸ ਵਾਰੀ ਇੱਕ ਸਾਲ 'ਚ 1 ਕਰੋੜ ਦਾ ਇਨਾਮ ਆਇਆ, ਬਾਕੀ 10-10 ਲੱਖ ਦੇ, 5-5 ਲੱਖ ਦੇ, 20 ਲੱਖ ਦੇ ਇਹ ਇਨਾਮ ਬਹੁਤ ਆਏ ਨੇ। ਉਮੀਦ ਕਰਦਾ ਪਿਛਲੀ Diwali 'ਚ 3 ਕਰੋੜ ਦਾ ਵਿਨਰ ਗਾਂਧੀ ਬ੍ਰਦਰਸ ਤੋਂ ਆਇਆ ਸੀ, ਹੁਣ ਤੇ ਅੱਗੇ ਨਾਲੋਂ ਬ੍ਰਾਂਚਾਂ ਵਧਾਤੀ ਹੈ ਕਿ ਕੀ ਪਤਾ ਨਵਾਂ ਯੂਥ ਜਿਹੜਾ ਉਹਦੇ ਪੈਰਾਂ ਕਰਕੇ ਇਨਾਮ ਆ ਜਾਏ।
ਕੀ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਇਹੀ ਕਰਨਾ ਚਾਹੁੰਦਾ ਕਿ Diwali ਨੂੰ ਤਰੀਕੇ ਨਾਲ ਮਨਾਓ, ਇਹਨੂੰ ਗੈਂਬਲਿੰਗ ਨਾ ਕਰੋ, ਆਨਲਾਈਨ Lottery ਨਾ ਪਾਓ, ਇੱਕ ਅੱਧੀ Lottery ਆਪਣੇ ਜੇਬ ਦੇ ਅਨੁਸਾਰ ਪਾਓ। ਜੇ Lottery ਖਰੀਦਣੀ ਹੈ ਤੇ ਮੇਰੇ ਕੋਲ ਨਹੀਂ ਆ ਸਕਦੇ ਤੇ ਕਿਸੇ ਅੱਛੇ ਦੁਕਾਨਦਾਰ ਤੋਂ ਲੈ ਲਓ ਤੇ ਰਿਜ਼ਲਟ ਵੀ ਆ ਕੇ ਸਰਕਾਰੀ ਗਜਟ ਹੀ ਮਿਲਾਓ, ਆਨਲਾਈਨ ਅਨਨੋਨ ਬੰਦਿਆਂ ਤੋਂ ਨਾ ਜਾਓ। ਇਹ ਨੰਬਰ ਡਿਸਪਲੇ ਨੇ, ਇਹਨਾਂ ਤੇ 24 ਤੋਂ 48 ਘੰਟੇ ਸੀਜ਼ਨ 'ਚ ਲੱਗ ਜਾਂਦੇ ਨੇ। ਕੁਝ ਲੋਕ ਆ ਕੇ ਇੱਥੇ ਵੀ ਸਾਨੂੰ ਬੋਲਦੇ ਨੇ ਕਿ ਰਿਪਲਾਈ ਨਹੀਂ ਆਇਆ। ਭਾਈ 10,000 ਬੰਦਿਆਂ ਨੂੰ ਰਿਪਲਾਈ ਘੰਟਿਆਂ 'ਚ ਨਹੀਂ ਹੋ ਸਕਦਾ, ਟਾਈਮ ਲੱਗਦਾ।
ਹਾਂ ਬਿਲਕੁਲ। ਤਾਂ ਇਹ ਗਾਂਧੀ ਬ੍ਰਦਰਸ ਤੋਂ ਸੀਗੇ ਸਾਡੇ ਨਾਲ। ਤਾਂ Diwali ਬੰਪਰ ਨਿਕਲੇ ਨੇ ਪੰਜਾਬ ਸਰਕਾਰ ਦੇ, ਬਹੁਤ ਸਾਰੇ ਇਨਾਮ ਵੀ ਹੈਗੇ ਨੇ ਤੇ ਇੱਕੋ ਹੀ ਅਪੀਲ ਹੈ ਲੋਕਾਂ ਨੂੰ ਕਿ ਆਪਣੀ ਜੇਬ ਦੇ ਅਨੁਸਾਰ ਤੁਸੀਂ ਲਾਟਰੀਆਂ ਪਾਓ ਤੇ ਜੇ ਕਿਸੇ ਕੋਲ ਜਿੰਨੇ ਕੁ ਪੈਸੇ ਹੈਗੇ ਨੇ ਉਨੇ ਕੁ ਹਿਸਾਬ ਦੇ ਨਾਲ ਹੀ ਆਪਣੀਆਂ ਲਾਟਰੀਆਂ ਪਾਓ, ਜ਼ਿਆਦਾ ਨਾ ਪਾਓ ਤੇ ਆਨਲਾਈਨ ਲਾਟਰੀਆਂ ਨਾ ਖਰੀਦੋ। ਆਨਲਾਈਨ ਲਾਟਰੀਆਂ ਤੇ ਸਕੈਮ ਜਿਹੜੇ ਨੇ ਉਹ ਹੋ ਰਹੇ ਨੇ। ਤਾਂ ਵਧੇਰੇ ਅਪਡੇਟਸ ਸਾਨੂੰ ਜੁੜੋ ਕੈਮਰਾਮੈਨ ਬੰਟੀ ਦੇ ਨਾਲ ਸਰਮਜੀਤ ਸਿੰਘ ਭੱਲਾ, Jan Hetaishi ਲੁਧਿਆਣਾ। ਧੰਨਵਾਦ।